ਦੀਦੀ, ਤੁਸੀਂ 104 ਨੰਬਰ ਤੇ ਕਾਲ ਕਰ ਦਿਓ।
ਤੁਸੀਂ ਕਰੋ, ਤੁਹਾਡੇ ਲਈ ਆਏ ਆ, ਕਾਲ ਕਰੋ।
ਕੀ ਕਰਾਂ?
ਮੈਨੂੰ ਬਿੱਲੇ ਨੇ ਮੇਰੇ ਤੇ ਪਰਸਨਲ ਅਟੈਕ ਕੀਤਾ, ਮੈਨੂੰ ਕੁੱਟਿਆ, ਮੇਰੀ ਬਾਂਹ ਤੇ ਮਾਰਿਆ। ਮੈਂ ਲੋਕਾਂ ਦੇ ਲਈ ਲੜ ਰਹੀ ਸੀ, ਇਹਨਾਂ ਨੇ ਲੇਡੀਜ਼ ਲਿਆ ਕੇ ਇਹਨਾਂ ਨੇ ਮੇਰੇ ਮਾਰਿਆ। ਆਹਾ ਕੱਢ ਕੇ ਲੈ ਕੇ ਗਏ ਆ। ਸਾਡੇ ਮੁੰਡੇ ਦਾ ਸਿਰ ਪਾਟ ਗਿਆ, ਬਦਤਮੀਜ਼ੀ ਕੀਤੀ। ਆ ਲੇਡੀਜ਼ ਬੋਲੀਆਂ, ਆ ਜਾ।
ਕੌਣ ਆ ਇਹ? ਇਹ ਠੀਕ ਆ?
ਆ ਜਾ, ਆ ਜਾ ਕੰਜਰਾ, ਆ ਜਾ।
ਕੌਣ ਆ ਇਹ? ਬੇ ਗੂੰ ਖਾਣ ਆਈਆਂ ਇਹ।
ਇੱਥੇ ਖੜ ਕੇ ਬਣਾਏਗਾ, ਅੱਗੇ ਤਾਂ ਨਹੀਂ ਆਏਗਾ।
ਰੰਡੀਆਂ ਨਾ ਹੋਣ ਜੇ ਕਿੱਦਾਂ ਭੌਂਕਦੀਆਂ ਆ ਖਾਣ ਨੂੰ, ਸਾਡੀਆਂ ਬੰਦਿਆਂ ਨਾਲ ਚਗਲੀਆਂ ਮਿਗਲੀਆਂ ਹਰਾਮ ਦੀਆਂ, ਉਹ ਵੀ ਹਰਾਮ ਦੀਆਂ। ਮੈਂ ਕਿਹਾ ਪਤਾ ਨੀ ਕਿਹੜੀ ਆ ਇਹ, ਤਾਂ ਹੀ ਕਹਿੰਦਾ ਰੰਡੀਆਂ ਆਉਣੀਆਂ ਆਉਣੀਆਂ ਰੰਡੀਆਂ।
ਮੇਰੇ ਇੱਥੇ ਬਿੱਲਾ ਹੈ ਬੰਦਾ, ਉਹਨੇ ਮੇਰੇ ਖੁਦ ਵਾਲ ਪੱਟੇ। ਆ ਵੇਖੋ, ਕਿਉਂਕਿ ਮੈਂ ਲੋਕਾਂ ਦੇ ਹੱਕ ਲਈ ਲੜ ਰਹੀ ਸੀ, ਮੇਰੀ ਬਾਂਹ ਤੋੜਤੀ, ਮੇਰੀ ਆ ਬਾਂਹ ਦੇ ਉੱਤੇ ਮਾਰਿਆ ਜ਼ੋਰ ਦੇਣੇ। ਆ ਵੀਰੇ ਨੇ ਬਚਾਇਆ। ਸਾਡੇ ਮੁੰਡੇ ਦਾ ਸਿਰ ਪਾੜਤਾ ਇਹਨਾਂ ਨੇ, ਕਿਉਂਕਿ ਅਸੀਂ ਲੋਕਾਂ ਦੇ ਹੱਕਾਂ ਲਈ ਲੜ ਰਹੇ ਸੀਗੇ, ਇਸ ਲਈ ਇਹਨਾਂ ਨੇ ਸਾਡੇ ਤੇ ਅਟੈਕ ਕੀਤਾ। ਅਸੀਂ ਇਹਨਾਂ ਦੇ ਨਾਲ ਆ ਕੇ, ਮੈਂ ਇਹਨਾਂ ਦੇ ਲਈ ਖੜੀ ਸੀ ਬੇਬੇ ਹੁਣਾਂ ਨਾਲ, ਇਹਨਾਂ ਨੇ ਸਾਡੇ ਤੇ ਅਟੈਕ ਕੀਤਾ ਇਹਨਾਂ ਨੇ।
ਹਰਾਮ ਦੇ ਮਾਰੇ ਗੁੰਡੀਏ ਤੂੰ।
ਮੈਂ ਲੋਕਾਂ ਦੇ ਹੱਕ ਲਈ ਲੜਦੀ ਆਂ, ਲੜਦੀ ਰਹੂੰਗੀ, ਲੜ ਰਹੀ ਹਾਂ ਲੋਕਾਂ ਦੇ ਹੱਕ ਲਈ। ਮੈਂ ਤੁਹਾਡੇ ਹੱਕ
ਗਾਲਾਂ ਕੱਢੀਆਂ ਮੈਂ, ਤੁਸੀਂ ਕਰਦੇ ਇਹ?
ਆਪ ਜਾ ਵੜਿਆ ਉੱਥੇ। ਚੱਲ ਸੋਰੋ ਥਾ।
ਸਿੱਧੀ ਜਾ ਰਹੇ ਸੀ, ਇਹਨਾਂ ਦੇ ਮੁੰਡੇ ਨੇ ਮੈਨੂੰ ਫੜਿਆ। ਮੇਰਾ ਕੀ ਲੈਣਾ ਦੇਣਾ?
ਕਿਹੜਾ ਫੜਿਆ?
ਮੈਨੂੰ ਤਾਂ ਨਹੀਂ ਇਹਨਾਂ ਮੁੰਡਿਆਂ ਨੇ। ਸਾਡਾ ਕੋਈ ਮੁੰਡਾ ਹੀ ਹੈ ਨਹੀਂ। ਇਹ ਝੂਠ ਨਾ ਬੋਲੋ, ਝੂਠ ਬੋਲ ਰਹੇ ਆ ਮੈਡਮ ਜੀ, ਝੂਠ ਬੋਲ ਰਹੇ ਆ।
ਤੇ ਰੋਟੀ ਦਾ ਕੰਮ।
ਇਹਨੇ ਫੜਿਆ ਜਾਣ ਕੇ। ਜਿਹੜੇ ਅੱਛਾ ਨਾ ਜਦੋਂ 35 ਲੱਖ ਬੰਦੇ ਕੋਲ ਸੀ, ਉਦੋਂ ਬਣਾ ਕੇ
ਦੇਖੋ ਸੋਚ, ਕਿਉਂਕਿ ਅਸੀਂ ਲੋਕਾਂ ਲਈ ਲੜ ਰਹੇ ਸੀ, ਕਿਉਂਕਿ ਲੋਕਾਂ ਲਈ ਲੜ ਰਹੇ ਸੀਗੇ, ਇਸ ਲਈ।
ਮੇਰੀ ਗੱਲ ਸੁਣੋ, ਆਪਣੀ ਧਰਤੀ ਆ, ਇਹ ਕਾਹਦੇ ਇੱਥੇ ਆਈ ਆ?
ਆਈ ਆ।
ਆਪਣਾ ਡਿਸੀਜਨ ਗਲਤ ਸੀ ਇੱਥੇ।
ਕੁਛ ਨਹੀਂ, ਸਹੀ ਹੈ, ਕੁਛ ਨਹੀਂ ਹੁੰਦਾ। ਤੁਹਾਡੇ ਸਾਹਮਣੇ ਆ ਕੀ ਕੁਛ ਹੋ ਰਿਹਾ, ਰੇਤ ਮਾਫੀਆ ਕੀ ਕੁਛ ਕਰ ਰਿਹਾ। ਮੈਂ SHO ਨੂੰ ਕਾਲ ਕਰਤੀ, ਨੋ ਰਿਪਲਾਈ। ਐਕਸੀਅਨ ਨੂੰ ਕਾਲ ਕੀਤੀ, ਨੋ ਰਿਪਲਾਈ।